ਆਹ ਖੜਾ ਬੂਟਾ ਬਾਈ ਅੱਕ ਦਾ, ਬਹੁਤ ਇਹ ਕੀਮਤੀ ਬੂਟਾ, ਪੂਰਾ ਕੀਮਤੀ, ਜਿੰਨਾ ਵੀ ਕਹਿ ਲਈਏ ਉਨਾ ਕੀਮਤੀ ਆ ਸਿਹਤ ਲਈ ਵੀ। ਜਿਹੜੀਆਂ ਆਦੀਆਂ ਡੋਡੀਆਂ ਲੱਗੀਆਂ ਨਾ ਤੇ ਜਿਵੇਂ ਇਹਦੇ ਵਿਚਾਲੋਂ ਇੱਕ ਜੌਂ ਜਿਹਾ ਲੌਂਗ ਜਿਹਾ ਤੋੜ ਕੇ ਖਾਣਾ ਹੋਵੇ, ਸਿਹਤ ਲਈ ਬਹੁਤ ਚੰਗਾ। ਦਸਵੇਂ ਪਾਤਸ਼ਾਹ ਜੀ ਨੇ ਵੀ ਜਦੋਂ ਆਏ ਸੀ ਨਾ ਚਮਕੌਰ ਦੀ ਗੜ੍ਹੀ ਤੋਂ, ਤੇ ਉਦੋਂ ਸਾਧ ਸੰਗਤ ਜਦੋਂ ਥੱਕ ਗਏ ਸੀ ਵਾਲੇ, ਫਿਰ ਅੱਕ ਦੀਆਂ ਡੋਡੀਆਂ ਤੋੜ ਕੇ ਖਾਧੀਆਂ ਥਕੇਵਾਂ ਲਾਹੁਣ ਦੇ ਲਈ। ਇਹਦੇ ਵਿੱਚ ਇੰਨੀ ਪਾਵਰ ਆ। ਮਹਾਰਾਜ ਨੂੰ ਵੀ ਖਾਣੇ ਪੈ ਗਏ ਜੰਗਲਾਂ ਦੇ ਵਿੱਚੋਂ। ਤੇ ਇਹ ਬੂਟਾ ਹੁੰਦਾ ਜੰਗਲ ਦੇ ਵਿੱਚ ਹੀ ਹੈ, ਜਿੱਥੇ ਕਰਾਹਿਆ ਜਿਹਾ ਥਾਂ ਹੋਵੇ ਨਾ, ਐਵੇਂ ਵਾਧੂ ਟਿੱਬਾ ਜਿਹਾ, ਉੱਥੇ ਹਰਾ ਹੁੰਦਾ। ਤੇ ਕੀਮਤੀ ਇੰਨਾ ਜਿੰਨਾ ਵੀ ਇਹਨੂੰ ਕਹਿ ਲਈਏ। ਆਹ ਦਵਾਈ ਦੇ ਵਿੱਚ ਪੀਂਦੇ ਪੈਂਦੀ ਆ ਇਹ ਜਿਹੜੀ ਇਹਨੂੰ ਅੰਬ ਜੇ ਲੱਗਿਆ, ਠੂਠੀਆਂ ਕੀ ਕਹਿੰਦੇ ਆ ਇਹਨੂੰ, ਗੁਠਲੀਆਂ ਜਿਹੀਆਂ, ਇਹ ਸਾਰੀਆਂ ਦਵਾਈ 'ਚ ਪੈਂਦੀਆਂ। ਇਹ ਉੱਧਰ ਬਹੁਤ ਜੋ ਦਮਦਮਾ ਸਾਹਿਬ ਆਪਾਂ ਜਾਂਦੇ ਨਾ, ਉੱਧਰ ਹੁੰਦੀਆਂ ਨੇ। ਜੋ ਮਹਾਰਾਜ ਨੇ ਕਿਹਾ ਸੀ ਨਾ ਉਹਨੂੰ ਆਪਣੇ ਨੂੰ ਡੱਲੇ ਨੂੰ ਵੀ ਆਹ ਦੇਖ ਕਿੱਡੇ ਕਿੱਡੇ ਅੰਬ ਲੱਗੇ ਹੈ ਨਾ ਅੰਬਾਂ ਵਰਗੀਆਂ। ਕਹਿੰਦਾ ਮਹਾਰਾਜ ਕਿਉਂ ਟਿੱਚਰਾਂ ਕਰਦੇ ਆ, ਇਹ ਤਾਂ ਅੱਕ ਦੀਆਂ ਗੁਠਲੀਆਂ। ਸਤਿਗੁਰੂ ਜੀ ਕਹਿੰਦੇ ਕੋਈ ਨਹੀਂ। ਜਦੋਂ ਕਾਹੀ ਕੋਲ ਦੀ ਲੰਘਣ, ਮਹਾਰਾਜ ਕਹਿੰਦੇ ਦੇਖੋ ਕਿੱਡੇ ਕਿੱਡੇ ਆਪਣੇ ਕਮਾਦ ਓਏ ਡੱਲਿਆ। ਉਹ ਮਹਾਰਾਜ ਕਾਹੀ ਆ, ਕਾਹਨੂੰ ਯਾਰ ਤੁਸੀਂ ਟਿੱਚਰਾਂ ਕਰਦੇ ਆ ਮਹਾਰਾਜ। ਤੇ ਗਾਂਹ ਜਦੋਂ ਬੇਲਾਂ ਜਿਹੀਆਂ ਆ ਜਾਣਾ ਕੌੜ ਤੋਂ ਜਾਂ ਹੋਰ, ਸਤਿਗੁਰ ਕਹਿੰਦੇ ਦੇਖੋ ਕਿੰਨੀਆਂ ਅੰਗੂਰਾਂ ਦੀਆਂ ਬੇਲਾਂ ਉਹ ਡੱਲਿਆ। ਕਹਿੰਦਾ ਮਹਾਰਾਜ ਇਹ ਤਾਂ ਕੌੜ ਤੋਂ ਦੀਆਂ ਬੇਲਾਂ, ਇਹ ਕਿੱਥੇ ਅੰਗੂਰਾਂ ਵਾਲੀਆਂ। ਮਹਾਰਾਜ ਕਹਿੰਦੇ ਜਾ ਓ ਡੱਲਿਆ, ਜਾ ਓ ਡੱਲਿਆ, ਜੇ ਕਿਤੇ ਸਾਡੀ ਹਾਂ 'ਚ ਹਾਂ ਕਰਦਾ ਰਹਿੰਦਾ ਨਾ, ਇਹਨਾਂ ਨੇ ਆ ਥੋੜ੍ਹੇ ਤੇਰੇ ਤੇਰੇ ਦੇਂਦੇ ਦੇਂਦੇ 'ਚ ਹੀ ਆ ਸਭ ਕੁਛ ਹੋਣ ਲੱਗ ਜਾਣਾ ਸੀ। ਪਰ ਉਹ ਕੋਈ ਸਮਾਂ ਆਊਗਾ ਹੁਣ, ਫਿਰ ਉਦੋਂ ਇਹ ਪੈਦਾਇਸ਼ ਹੋਊ ਇਹਨਾਂ ਦੀ, ਅੰਬ ਵੀ ਹੋਣਗੇ, ਅੰਗੂਰ ਵੀ ਹੋਣਗੇ ਤੇ ਆਹ ਮਤਲਬ ਹੋਰ ਵੀ ਆਹ ਲੱਗਣਗੇ ਬੇਹਿਸਾਬੀਆਂ ਫਸਲਾਂ, ਕਮਾਦ ਵੀ ਹੋਣਗੇ। ਅੱਜ ਦੇਖੋ ਜਾ ਕੇ ਉੱਥੇ ਕਿੱਡੇ ਕਿੱਡੇ ਕਮਾਦ, ਕਿੱਡੇ ਕਿੱਡੇ ਬੂਟੇ, ਕਿੱਡੇ ਕਿੱਡੇ ਅੰਬਾਂ ਦੇ ਬਾਗ ਅੱਜ ਬਠਿੰਡੇ ਦੇ ਵਿੱਚ ਏਰੀਏ 'ਚ। ਇਹ ਆ ਸਤਿਗੁਰਾਂ ਦੀ ਦੇਣ ਜਿਹੜਾ ਇਹ ਬੂਟਾ। ਮੈਂ ਤਾਂ ਇਹਨੂੰ ਬੂਟੇ ਸਾਧ ਸੰਗਤ ਇੱਕ ਵਾਰੀ ਅੱਗੇ ਵੀ ਪਾ ਹਟਿਆ। ਇਹ ਬਹੁਤ ਜ਼ਰੂਰੀ ਆ ਇਹ ਚੀਜ਼ਾਂ, ਜੇ ਕਿਸੇ ਮੇਰੇ ਵੀਰ ਨੂੰ ਲੋੜ ਹੋਈ ਤਾਂ ਇੱਥੋਂ ਤੋੜ ਕੇ, ਬਹੁਤ ਗੁਠਲੀਆਂ ਦੂਜੇ ਤੀਜੇ ਦਿਨਾਂ 'ਚੋਂ ਤੋੜ ਕੇ ਖਾਂਦੇ ਆ। ਆਹ ਜਿਹੜੀਆਂ ਖੱਟੀਆਂ ਜਿਹੀਆਂ ਭਮੀਰੀਆਂ ਜਿਹੀਆਂ ਲੱਗੀਆਂ ਹਾਂ, ਸਰੀਰ ਦੇ ਵਿੱਚ ਕੋਈ ਜੋੜ ਦੇ ਵਿੱਚ ਦਰਦ ਨਹੀਂ ਹੋਊਗਾ ਜੇ ਇਹਦੀਆਂ ਉਹ ਤੋੜ ਕੇ ਸੱਤ ਅੱਠ ਨਾ ਰੋਜ਼ ਪਾਣੀ ਦੇ ਨਾਲ ਲੈ ਲਓ, ਚਿੱਥ ਕੇ ਲੰਘਾ ਲਓ ਤੇ ਤੁਹਾਡੇ ਕੋਈ ਜੋੜ ਦੇ ਵਿੱਚ ਦਰਦ ਨਹੀਂ ਹੋਊਗਾ। ਇੰਨੀ ਪਾਵਰ ਆ ਸਾਧ ਸੰਗਤ ਦੇ ਵਿੱਚ। ਹਾਂ ਕਿੱਡੇ ਕਿੱਡੇ ਆ ਬੂਟੇ ਲੱਗਿਆ ਹੈ, ਲੱਗਿਆ ਕਿੱਡਾ ਬੂਟਾ, ਕਿੰਨੇ ਅੰਬ ਜੇ ਲੱਗਿਆ, ਗੁਠਲੀਆਂ ਜੀਆਂ, ਪੂਰਾ ਹੁਣ ਇਹ ਫਲਿਆ ਵਾ। ਫੁੱਲ ਲੋੜ ਆ ਜੇ ਕਿਸੇ ਨੂੰ ਜਿਹਨੇ ਵੀ, ਮੈਂ ਤਾਂ ਹੁਣ ਖੜ੍ਹ ਕੇ ਤੋੜ ਕੇ ਲੈ ਕੇ ਜਾਊਂ। ਤੇ ਰੋਜ਼ ਇੱਥੋਂ ਦੀ ਲੰਘਦੇ ਆ ਤੇ ਰੋਜ਼ ਹੀ ਖਾ ਲਈਦੀਆਂ ਚਾਰ ਪੰਜ ਛੇ ਜਿੰਨੀਆਂ ਵੀ ਹੈਗੀਆਂ। ਇੱਧਰ ਦੇਖੋ ਮੱਕੀ ਕਿੱਡੀ ਕਿੱਡੀ ਖੜ੍ਹੀ ਆ, ਛੱਲੀਆਂ ਲੱਗੀਆਂ, ਛੱਲੀਆਂ ਵੀ ਖਾਇਆ ਕਰਾਂਗੇ ਆ ਮੱਕੀ ਦੇ ਨਾਲੋਂ ਤੋੜ ਕੇ। ਹਰੇਕ ਸਾਲ ਹੁੰਦੀ ਆ ਮੱਕੀ ਇੱਥੇ।
ਆਹ ਨਿੰਮ ਦਾ ਦਰਖਤ ਆ, ਇਹ ਵੀ ਬਹੁਤ ਕੀਮਤੀ ਆ। ਆਹ ਦੇ ਨਿੰਮ, ਇਹਦੀਆਂ ਵੀ ਦੱਸਦੇ ਕਰੁੰਬਾਂ ਖਾ ਲਵੇ, ਟਾਈ ਟੂਈ ਫੈਡ ਨਹੀਂ ਹੁੰਦਾ। ਯਾਰ ਜਿੰਨੀਆਂ ਆਪਣੇ ਨਾ ਬਿਮਾਰੀਆਂ ਦੇ ਵਿੱਚ ਦਵਾਈਆਂ ਬਣਦੀਆਂ, ਉਹ ਸਾਰੀਆਂ ਹੀ ਆਪਣੇ ਖੇਤਾਂ 'ਚ ਖੜ੍ਹੀਆਂ, ਆਪਣੇ ਰਾਹਾਂ ਦੇ ਵਿੱਚ ਖੜ੍ਹੀਆਂ, ਆਪਣੀਆਂ ਵੱਟਾਂ 'ਤੇ ਖੜ੍ਹੀਆਂ, ਪਰ ਆਪਾਂ ਨੂੰ ਇਸ ਗੱਲ ਬਾਰੇ ਗਿਆਨ ਨਹੀਂ ਹੈ। ਤਾਂ ਨਹੀਂ ਆਪਾਂ ਫਿਰ ਬੱਕਰੀਆਂ ਦਾ ਦੁੱਧ ਕਾਹਤੋਂ ਚੰਗਾ ਪਸ਼ੂਆਂ ਦਾ, ਕਿ ਜਿਹੜੇ ਤੁਰਦੇ ਫਿਰਦੇ ਪਸ਼ੂ ਆ, ਉਹ ਆਹ ਚੀਜ਼ ਹੈ। ਨਿੰਮ ਵੀ ਖਾ ਲੈਂਦੇ ਆ, ਅੱਕ ਵੀ ਖਾ ਲੈਣਾ, ਹੋਰ ਬੂਟੀਆਂ ਵੀ ਹੈਗੀਆਂ ਜਿਹੜੀਆਂ ਕਿ ਆਪਣੇ ਸਰੀਰ ਦੇ ਲਈ ਆਪਾਂ ਨੂੰ ਚਾਹੀਦੀਆਂ, ਉਹ ਖਾ ਲੈਂਦੇ ਆ ਇਹ। ਇਸ ਕਰਕੇ ਕਿਸੇ ਨੂੰ ਵੀ ਇਹ ਚੀਜ਼ ਮਿਲੇ ਮੇਰੇ ਵੀਰ, ਨਿੰਮ ਦੀ ਦਾਤਣ ਕਰਿਆ ਕਰੋ ਅਤੇ ਆਹ ਜਿਹੜੀਆਂ ਗੁਠਲੀਆਂ ਤੋੜ ਕੇ ਖਾਇਆ ਕਰੋ ਇਹਦੇ ਵਿੱਚੋਂ ਭਮੀਰੀਆਂ ਜਿਹੀਆਂ, ਕਦੇ ਸਰੀਰ ਦਾ ਕੋਈ ਅੰਗ ਨਹੀਂ ਦੁਖੂਗਾ। ਮੇਰੀ ਤਾਂ ਇਹੀ ਬੇਨਤੀ ਆ, ਕਿਉਂਕਿ ਮੈਨੂੰ ਇੱਕ ਵੈਦ ਨੇ ਦੱਸਿਆ ਸੀ ਇਹ ਗੱਲ, ਕਹਿੰਦਾ ਬਾਈ ਤੈਨੂੰ ਅੱਕ ਮਿਲੇ, ਇਹਦੀ ਵੀਡੀਓ ਪਾ ਦੀ ਮੇਰਾ ਬਾਈ, ਇਹ ਪਤਾ ਨਹੀਂ ਕਿੰਨੇ ਕੁ ਬੰਦਿਆਂ ਦਾ ਇਲਾਜ ਹੋ ਜਾਣਾ ਇਹਦੇ ਵਿੱਚ। ਆ ਕਿਸੇ ਦੇ ਬਾਹਾਂ 'ਚ ਦਰਦ ਆ, ਜੋੜਾਂ 'ਚ ਦਰਦ ਆ, ਲੱਕ 'ਤੇ ਦਰਦ ਆ, ਕਈ ਵਾਰ ਇਹ ਖੂਨ ਚਾਲੂ ਕਰ ਦਿੰਦੀਆਂ, ਗਰਮੈਸ਼ ਹੁੰਦੀ ਇਹਨਾਂ 'ਚ ਭੁਰਾ, ਖੂਨ ਚਾਲੂ ਹੋ ਜਾਂਦਾ ਇਹਦੇ ਨਾਲ, ਸਲਕਰ ਕਰਨ ਲੱਗ ਜਾਂਦਾ, ਜੋੜ ਦਰਦ ਆ ਜਿਹੜੇ ਹਟ ਜਾਂਦੇ ਆ, ਆਪੇ ਹੀ ਇਹ ਕੀਮਤੀ ਚੀਜ਼ ਬਣ ਜਾਂਦੀ ਆ। ਇਧਰਲੇ ਪਾਸੇ ਇੰਦਰਜੀਤੇ ਕੀ ਮੂੰਗੀ ਖੜੀ ਆ ਪੂਰੀ ਵਧੀਆ ਵਾ। ਉਹ ਸਤਨਾਮੇ ਦਾ ਬਾਣ ਪਿਆ, ਤੂੜੀ ਬਣੀ ਵੀ ਆ। ਆ ਸਾਰੀਆਂ ਚੀਜ਼ਾਂ ਸਾਧ ਸੰਗਤ। ਪਰ ਇਹ ਜਗ੍ਹਾ ਆ ਗਈ ਬਾਬਾ ਭਾਈ ਸੁਖਰਾਮ ਦੀ। ਹਾਂ, ਕਿੰਨੇ ਸੋਹਣੇ ਦਰਖਤ ਖੜੇ ਆ, ਬੂਟੀਆਂ ਯਾਰ ਸਾਰੀਆਂ, ਇਹ ਸਾਰੀਆਂ ਬੱਕਰੀਆਂ ਬੁੱਕਰੀਆਂ ਉੱਤੋਂ ਟੂਸੇ ਖਾ ਜਾਂਦੀਆਂ, ਫਿਰ ਇਹ ਦੁੱਧ ਦਿੰਦੀਆਂ, ਫਿਰ ਉਹ ਦੁੱਧ ਤਾਂ ਹੀ ਕੀਮਤੀ ਹੈ। ਬਾਹਰਲਾ ਤੁਰਦਾ ਫਿਰਦਾ ਜਿਹੜਾ ਪਸ਼ੂ ਦੁੱਧ ਦਿੰਦਾ, ਉਹ ਤੋਂ ਭਾਈ ਦੁੱਧ ਲਵਾਇਆ ਕਰੋ ਘਰਾਂ ਦੇ ਵਿੱਚ। ਜਿਹੜਾ ਪਸ਼ੂ ਚਾਰ ਕੇ ਲਿਆਂਦਾ, ਉਹਦਾ ਜੇ ਤੁਹਾਨੂੰ ਨਾ ਸੱਤਰ ਰੁਪਈਏ ਪਝੱਤਰ ਰੁਪਈਏ ਵੀ ਮਿਲ ਜੇ ਤਾਂ ਵੀ ਉਹ ਫਾਇਦੇ 'ਚ ਹੀ ਹੈ। ਪਤਾ ਨਹੀਂ ਕਿੰਨੇ ਕੁ ਦੁੱਖ ਦੂਰ ਕਰੂ ਇੱਕ ਤੁਰਿਆ ਫਿਰਦਾ ਪਸ਼ੂ, ਜਾਨ 'ਚ ਹੁੰਦਾ, ਜਾਨ ਵਾਲਾ ਦੁੱਧ ਹੋਊ। ਹੂੰ।